ਇੱਕ ਦਿਨ ਦੇ ਵਿੱਚ ਤੀਹ ਕੱਪ ਚਾਹ ਪੀਂਦਾ ਸੀ ਇਹ ਐਕਟਰ। ਕਿਸੇ ਵੀ ਫਿਲਮ ਦੇ ਦੌਰਾਨ ਆਪਣੇ ਨਾਲ ਘਰੋਂ ਲੈ ਕੇ ਜਾਂਦਾ ਸੀ ਮੱਝ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ dainiksavera ਤੇ ਅੱਜ ਅਸੀਂ ਗੱਲ ਕਰਾਂਗੇ Bollywood ਦੇ ਉਸ ਐਕਟਰ ਦੇ ਬਾਰੇ ਜੋ ਕਿ ਸਾਡੇ ਵਾਂਗ ਹੀ ਆਮ ਲੋਕਾਂ ਵਾਂਗ ਚਾਹ ਪੀਣ ਦਾ ਬੇਹੱਦ ਸ਼ੌਂਕ ਰੱਖਦਾ ਸੀ। ਕਿਹਾ ਜਾਂਦਾ ਹੈ ਕਿ ਐਕਟਰ ਇੱਕ ਦਿਨ ਦੇ ਵਿੱਚ ਤੀਹ ਤੋਂ ਵੱਧ ਕੱਪ ਚਾਹ ਦੇ ਪੀਂਦਾ ਸੀਗਾ ਤੇ ਜਦੋਂ ਕੋਈ ਵੀ ਫਿਲਮ ਦਾ ਸ਼ੂਟ ਹੁੰਦਾ ਸੀ ਤੇ ਆਪਣੇ ਨਾਲ ਇਹ ਮੱਝ ਜ਼ਰੂਰ ਲੈ ਕੇ ਜਾਂਦਾ ਸੀਗਾ। ਇਹਨਾਂ ਦੀ ਗੱਲ ਕਰਾਂ ਤਾਂ ਇਹਨਾਂ ਦਾ ਜਨਮ ਪੇਸ਼ਾਵਰ ਦੇ ਵਿੱਚ ਹੋਇਆ ਸੀਗਾ ਤੇ ਇਹਨਾਂ ਦੇ ਵੱਲੋਂ Bollywood ਨੂੰ ਬਹੁਤ ਸਾਰੇ ਨੈਗੇਟਿਵ ਰੋਲ ਦਿੱਤੇ ਗਏ ਨੇ ਤੇ ਇਹਨਾਂ ਦੀ ਅਦਾਕਾਰੀ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਖਲਨਾਇਕ ਤੋਂ ਲੈ ਕੇ ਮਾਫੀਆ ਡੌਨ ਤੱਕ ਦੀਆਂ ਭੂਮਿਕਾ ਨਿਭਾਉਣ ਵਾਲਾ ਇਹ ਐਕਟਰ ਇਕਵੰਜਾ ਸਾਲ ਦੀ ਉਮਰ 'ਚ ਭਾਵੇਂ ਸਾਨੂੰ ਛੱਡ ਕੇ ਚਲਾ ਗਿਆ, ਪਰ ਅੱਜ ਵੀ ਲੋਕ ਉਹਨਾਂ ਦੀਆਂ ਫਿਲਮਾਂ ਅਤੇ ਕਿਰਦਾਰਾਂ ਦੇ ਬਾਰੇ ਗੱਲ ਕਰਦੇ ਨੇ। ਤੇ ਦੱਸ ਦਈਏ ਕਿ ਐਕਟਰ ਸ਼ੋਲੇ ਫਿਲਮ 'ਚ ਗੱਬਰ ਦਾ ਕਿਰਦਾਰ ਨਿਭਾ ਕੇ ਕਾਫੀ ਜ਼ਿਆਦਾ ਫੇਮਸ ਹੋਏ ਸੀ ਤੇ ਕਾਫੀ ਜ਼ਿਆਦਾ ਦਹਿਸ਼ਤ ਵੀ ਫੈਲਾਈ ਸੀ। ਦੱਸ ਦਈਏ ਇਹਨਾਂ ਦਾ ਨਾਮ ਹੈ amjadkhan, ਜੋ ਕਿ ਬਾਰਾਂ ਨਵੰਬਰ ਨੂੰ ਇਸ ਦੁਨੀਆ ਦੇ ਵਿੱਚ ਉਹਨਾਂ ਵੱਲੋਂ ਕਦਮ ਰੱਖਿਆ ਗਿਆ ਸੀ। ਉਹਨਾਂ ਦੀ ਮੌਤ ਨੂੰ ਤਿੰਨ ਦਹਾਕਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਉੱਨੀ ਸੌ ਪਝੱਤਰ 'ਚ ਸ਼ੋਲੇ ਦੀ ਕਾਮਯਾਬੀ ਦਾ ਸਿਹਰਾ ਸਿਰਫ ਧਰਮਿੰਦਰ, ਅਮਿਤਾਭ ਬੱਚਨ ਜਾਂ ਫਿਰ ਹੇਮਾ ਮਾਲਿਨੀ ਨੂੰ ਨਹੀਂ ਜਾਂਦਾ, ਬਲਕਿ ਇਸ ਐਕਟਰ ਦੀ ਦਮਦਾਰ ਅਦਾਕਾਰੀ ਨੂੰ ਵੀ ਜਾਂਦਾ ਹੈ। ਇਸ ਫਿਲਮ ਨੂੰ ਖਾਸ ਇਹਨਾਂ ਭਾਵੇਂ ਅਦਾਕਾਰਾਂ ਦੇ ਵੱਲੋਂ ਬਣਾਇਆ ਹੋਵੇ, ਭਾਵੇਂ ਚਰਚਾ ਹੋਣ ਇਸ ਨਾਲ ਅਦਾਕਾਰਾਂ ਦੇ, ਪਰ ਇਸ ਐਕਟਰ ਦੇ ਵੱਲੋਂ ਜੋ ਇੱਕ ਨੈਗੇਟਿਵ ਕਿਰਦਾਰ ਨਿਭਾਇਆ ਗਿਆ ਸੀਗਾ ਜਾਂ ਫਿਰ ਅਜਿਹੇ ਡਾਇਲੋਗਸ ਬੋਲੇ ਗਏ ਸੀਗੇ, ਉਹਨਾਂ ਕਰਕੇ ਹੀ ਅੱਜ ਦੇ ਟਾਈਮ ਦੇ ਵਿੱਚ ਵੀ ਮਾਵਾਂ ਆਪਣੇ ਬੱਚਿਆਂ ਨੂੰ ਡਰਾਉਣ ਦੇ ਲਈ ਇਸ ਐਕਟਰ ਦਾ ਨਾਮ ਲੈਂਦੀਆਂ ਨੇ। ਦਰਅਸਲ ਇਹ ਉਹ ਸਮਾਂ ਹੈ ਜਦੋਂ ਲੋਕ ਉਹਨਾਂ ਦੀ ਆਵਾਜ਼ ਦਾ ਇੱਕ ਮਜ਼ਾਕ ਉਡਾਉਂਦੇ ਹੁੰਦੇ ਸਨ। ਸ਼ੋਲੇ ਦੀ ਸ਼ੂਟਿੰਗ ਦੌਰਾਨ amjadkhan ਦੀ ਡਾਇਲੋਗ ਡਿਲੀਵਰੀ ਉੱਤੇ ਤਾਨੇ ਵੀ ਮਾਰਦੇ ਸਨ। ਉਹ ਕਹਿੰਦੇ ਸਨ ਕਿ ਉਸ ਦੀ ਆਵਾਜ਼ ਵਿੱਚ ਕੋਈ ਤਾਕਤ ਨਹੀਂ ਹੈ, ਉਹ ਅਮਿਤਾਭ ਬੱਚਨ, ਧਰਮਿੰਦਰ ਅਤੇ ਸੰਜੀਵ ਕੁਮਾਰ ਦਾ ਮੁਕਾਬਲਾ ਕਿਵੇਂ ਕਰੇਗਾ। amjadkhan ਆਪਣੀ ਡਾਇਲੋਗ ਡਿਲੀਵਰੀ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਸਨ। ਸ਼ੋਲੇ ਦੀ ਸ਼ੂਟਿੰਗ ਦੇ ਪਹਿਲੇ ਦਿਨ ਹੀ ਉਹਨਾਂ ਨੂੰ ਡਾਇਲੋਗ ਕਿਤਨੇ ਆਦਮੀ ਦੀ ਬੋਲਣਾ ਸੀਗਾ, ਪਰ ਉਹ ਠੀਕ ਤਰ੍ਹਾਂ ਨਹੀਂ ਬੋਲ ਪਾਏ। ਵਾਰ-ਵਾਰ ਰਿਟੇਕ ਕੀਤੇ ਗਏ, ਚਾਲੀ ਦੇ ਕਰੀਬ ਇੱਥੇ ਰਿਟੇਕ ਲਏ ਗਏ ਸੀ, ਪਰ ਡਾਇਲੋਗ ਨਹੀਂ ਬੋਲ ਸਕੇ। ਇਸੇ ਦੌਰਾਨ ਨਿਰਦੇਸ਼ਕ ਰਮੇਸ਼ ਸਿੱਪੀ ਨੇ ਉਹਨਾਂ ਨੂੰ ਆਰਾਮ ਕਰਨ ਦੇ ਲਈ ਭੇਜ ਦਿੱਤਾ। ਇਹ ਗੱਲ ਉਹਨਾਂ ਨੂੰ ਬਹੁਤ ਪਰੇਸ਼ਾਨ ਵੀ ਕਰ ਰਹੀ ਸੀ। ਇਸ ਰੋਲ ਲਈ ਉਹਨਾਂ ਨੇ ਕਾਫੀ ਤਿਆਰੀਆਂ ਵੀ ਕੀਤੀਆਂ, ਪਰ ਸ਼ੂਟਿੰਗ ਦੇ ਦੌਰਾਨ ਉਹਨਾਂ ਦੀਆਂ ਸਾਰੀਆਂ ਤਿਆਰੀਆਂ ਬੇਕਾਰ ਹੋ ਗਈਆਂ ਸੀ। ਇਸ ਤੋਂ ਦੁਖੀ ਹੋ ਕੇ ਉਹਨਾਂ ਨੇ ਸਾਰੀ ਰਾਤ ਕਾਫੀ ਜ਼ਿਆਦਾ ਪ੍ਰੈਕਟਿਸ ਕੀਤੀ ਤੇ ਕਾਫੀ ਪਰੇਸ਼ਾਨ ਵੀ ਹੋਏ। ਫਿਰ ਅਗਲੇ ਦਿਨ ਉਹ ਆਪਣੀ ਇੱਕ ਨਵੇਂ ਉਤਸ਼ਾਹ ਦੇ ਨਾਲ ਸ਼ੂਟਿੰਗ ਦੇ ਲਈ ਨਿਕਲ ਗਏ ਤੇ ਉਹਨਾਂ ਨੇ ਕੁਝ ਹੀ ਟੇਕਸ ਦੇ ਵਿੱਚ ਇਸ ਸੀਨ ਨੂੰ ਪੂਰਾ ਕਰ ਲਿਆ।
ਫਿਲਮ ਸ਼ੋਲੇ ਨੂੰ ਰਿਲੀਜ਼ ਹੋਏ ਕੁਝ ਦਿਨ ਹੀ ਹੋਏ ਸਨ ਕਿ amjadkhan ਹਾਦਸੇ ਦਾ ਸ਼ਿਕਾਰ ਹੋ ਗਏ। ਫਿਲਮ ਦੀ ਗ੍ਰੇਟ ਗੈਂਬਲਰ ਦੀ ਸ਼ੂਟਿੰਗ ਦੌਰਾਨ ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਈ, ਜਿਸ 'ਚ ਉਹ ਬੁਰੀ ਤਰ੍ਹਾਂ ਜ਼ਖਮੀ ਹੋਏ। ਹਾਲਾਂਕਿ ਕੁਝ ਸਮੇਂ ਬਾਅਦ ਠੀਕ ਹੋ ਗਏ, ਪਰ ਦਵਾਈਆਂ ਦਾ ਰਿਐਕਸ਼ਨ ਹੋ ਗਿਆ, ਜਿਸ ਕਰਕੇ ਉਹ ਮੋਟਾਪੇ ਦਾ ਸ਼ਿਕਾਰ ਹੋ ਗਏ। ਹਾਲਾਤ ਅਜਿਹੇ ਬਣ ਗਏ ਕਿ ਉਹ ਠੀਕ ਤਰੀਕੇ ਨਾਲ ਤੁਰ ਵੀ ਨਹੀਂ ਪਾ ਰਹੇ ਸਨ। ਇੱਕ ਇੰਟਰਵਿਊ ਦੌਰਾਨ ਖੁਲਾਸਾ ਕੀਤਾ ਗਿਆ ਸੀਗਾ ਕਿ ਜੋ ਲੋਕ ਇਸ ਦੁੱਖ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਨੂੰ ਅੱਲਾ ਨੇ ਸਜ਼ਾ ਦਿੱਤੀ ਹੈ। ਤੁਸੀਂ ਅਮਜਦ ਖਾਨ ਦੀਆਂ ਫਿਲਮਾਂ ਦੀਆਂ ਕਹਾਣੀਆਂ ਸੁਣੀਆਂ ਹੋਣਗੀਆਂ, ਪਰ ਕੀ ਤੁਸੀਂ ਜਾਣਦੇ ਹੋ ਕਿ ਅਮਜਦ ਨੂੰ ਚਾਹ ਦਾ ਵੀ ਬਹੁਤ ਸ਼ੌਂਕ ਸੀ? ਕਿਹਾ ਜਾਂਦਾ ਹੈ ਕਿ ਇੱਕ ਦਿਨ ਦੇ ਵਿੱਚ ਉਹ ਲਗਭਗ ਤੀਹ ਦੇ ਕਰੀਬ ਕੱਪ ਚਾਹ ਪੀਂਦੇ ਸਨ। ਕਿਹਾ ਇਹ ਵੀ ਜਾਂਦਾ ਹੈ ਕਿ ਉਹ ਚਾਹ ਲਈ ਉਹਨਾਂ ਨੂੰ ਅਜਿਹੀ ਕਾਹਲੀ ਹੁੰਦੀ ਸੀਗੀ, ਜੇਕਰ ਉਹਨਾਂ ਨੂੰ ਸਮੇਂ ਸਿਰ ਤੇ ਚਾਹ ਨਹੀਂ ਮਿਲਦੀ ਸੀ ਤਾਂ ਉਹ ਪਰੇਸ਼ਾਨ ਹੋਣ ਲੱਗ ਪੈਂਦੇ ਸਨ। ਮੀਡੀਆ ਰਿਪੋਰਟਸ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਵਾਰ ਉਹ ਪ੍ਰਿਥਵੀ ਥੀਏਟਰ ਵਿੱਚ ਨਾਟਕ ਦੀ ਰਿਹਰਸਲ ਕਰ ਰਹੇ ਸਨ। ਇਸ ਦੌਰਾਨ ਉਹਨਾਂ ਨੂੰ ਚਾਹ ਨਹੀਂ ਮਿਲੀ। ਜਦੋਂ ਉਹਨਾਂ ਨੇ ਇਸ ਦਾ ਕਾਰਨ ਪੁੱਛਿਆ ਤਾਂ ਇੱਕ ਸੱਜਣ ਨੇ ਕਿਹਾ ਕਿ ਦੁੱਧ ਖਤਮ ਹੋ ਗਿਆ। ਫਿਰ ਕੀ ਸੀ, ਉਹ ਦਿਨ ਜਿਵੇਂ ਹੀ ਬੀਤ ਗਿਆ, ਫਿਰ ਅਗਲੇ ਦਿਨ ਇਹ ਐਕਟਰ ਜੋ ਸੀਗੇ ਮੱਝ ਨੂੰ ਲੈ ਕੇ ਸੈੱਟ ਤੇ ਪਹੁੰਚੇ ਤੇ ਉੱਥੇ ਹੀ ਬੰਨ੍ਹ ਦਿੱਤੀ। ਫਿਰ ਚਾਹ ਬਣਵਾਉਣ ਵਾਲੇ ਰਿਪੀਟ ਫਿਰ ਚਾਹ ਬਣਵਾਉਣ ਵਾਲੇ ਨੂੰ ਕਿਹਾ ਕਿ ਜੋ ਮਰਜ਼ੀ ਹੋ ਜਾਵੇ, ਮੈਨੂੰ ਚਾਹ ਕਿਸੇ ਵੀ ਹਾਲਾਤ ਦੇ ਵਿੱਚ ਮਿਲਣੀ ਚਾਹੀਦੀ ਹੈ। ਤੁਹਾਨੂੰ ਅਮਜਦ ਖਾਨ ਦੀ ਅਦਾਕਾਰੀ ਕਿਵੇਂ ਦੀ ਲੱਗਦੀ ਹੈ? ਉਹਨਾਂ ਦੀ ਅਦਾਕਾਰੀ ਜੋ ਨੈਗੇਟਿਵ ਰੋਲ bollywood industry ਨੂੰ ਦਿੱਤੇ ਗਏ ਆ, ਕਿੰਨੇ ਤੁਸੀਂ ਨੰਬਰ ਦਿੰਦੇ ਹੋ? ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।